ਪੰਜਾਬ ਪੁਲਿਸ ਨੇ ਕੁੱਟਮਾਰ ਦੇ ਇਲਜ਼ਾਮਾਂ ਵਿੱਚ ਪੰਜਾਬ Gau Raksha Dal ਦੇ ਪ੍ਰਧਾਨ ਸਤੀਸ਼ ਕੁਮਾਰ ਦੇ ਖਿਲਾਫ ਕੇਸ ਦਰਜ ਕੀਤਾ ਹੈ। ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਸਤੀਸ਼ ਕੁਮਾਰ ਹੈ ਕੌਣ। Gau Raksha Dal ਦੇ ਪ੍ਰਧਾਨ ਸਤੀਸ਼ ਕੁਮਾਰ ਨੇ ਇਹ ਕੰਮ ਕਰੀਬ 30 ਸਾਲ ਪਹਿਲਾਂ ਸ਼ੁਰੂ ਕੀਤਾ ਸੀ। ਪਟਿਆਲਾ ਦੇ ਰਾਜਪੁਰਾ ਵਿੱਚ ਕਰੀਬ 20 ਏਕੜ ਦੇ ਵਿੱਚ ਉਸਨੇ ਗਊਸ਼ਾਲਾ ਬਣਾਈ ਹੋਈ ਹੈ, ਜਿੱਥੇ ਜ਼ਿਆਦਾਤਰ ਉਹੀ ਗਾਵਾਂ ਰੱਖੀਆਂ ਜਾਂਦੀਆਂ ਨੇ ਜੋ ਗਊ ਰਕਸ਼ਾ ਦੇ ਨਾਂ ਦੇ ਹੇਠ ਇਹ ਛੁਡਵਾ ਕੇ ਲਿਆਉਂਦੇ ਨੇ। Gau Raksha Dal ਦੇ ਵੱਲੋਂ ਪ੍ਰੋਟੈਕਟ ਯੋਰ ਕਾਓ ਦੇ ਨਾਂ ਨਾਲ ਇੱਕ ਬਲੌਗ ਵੀ ਬਣਾਇਆ ਗਿਆ ਹੈ, ਜਿਸ ਦੇ ਵਿੱਚ ਲਿਖਿਆ ਹੈ ਕਿ ਸਤੀਸ਼ ਕੁਮਾਰ ਬਾਬਾ ਸਰਵਣ ਦਾਸ ਤੋਂ ਪ੍ਰਭਾਵਿਤ ਹੋਇਆ ਸੀ। ਇਸ ਬਲੌਗ ਦੇ ਮੁਤਾਬਕ Gau Raksha Dal ਪੰਜਾਬ ਸੁਸਾਇਟੀ ਐਕਟ ਦੇ ਅਧੀਨ ਇੱਕ ਰਜਿਸਟਰ ਸੁਸਾਇਟੀ ਹੈ। ਇਸ ਬਲੌਗ ਵਿੱਚ ਸਤੀਸ਼ ਕੁਮਾਰ ਦੇ ਹਵਾਲੇ ਨਾਲ ਲਿਖਿਆ ਗਿਆ ਹੈ ਕਿ ਉਹ ਸਾਲ 1986 ਤੋਂ ਹੁਣ ਤੱਕ 1 ਲੱਖ ਤੋਂ ਵਧੇਰੇ ਗਾਵਾਂ ਨੂੰ ਬਚਾ ਚੁੱਕਿਆ ਹੈ ਤੇ ਉਸਨੇ ਗਾਵਾਂ ਨੂੰ ਮਾਰਨ ਵਾਲਿਆਂ ਦੇ ਖਿਲਾਫ ਕਰੀਬ 500 ਕੇਸ ਵੱਖ-ਵੱਖ ਸੂਬਿਆਂ ਦੇ ਵਿੱਚ ਦਰਜ ਕਰਵਾਏ ਨੇ। ਸੋਸ਼ਲ ਮੀਡੀਆ ਦੇ ਉੱਤੇ ਕੁਝ ਲੋਕਾਂ ਦੇ ਨਾਲ ਗਊ ਰੱਖਿਆ ਦੇ ਨਾਂ ਤੇ ਕੁੱਟਮਾਰ ਕਰਨ ਵਾਲੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੰਜਾਬ ਪੁਲਿਸ ਨੇ ਸਤੀਸ਼ ਕੁਮਾਰ ਦੇ ਖਿਲਾਫ ਕੇਸ ਦਰਜ ਕੀਤਾ ਹੈ। ਪਰ ਸਤੀਸ਼ ਦਾ ਕਹਿਣਾ ਹੈ ਕਿ ਉਹ ਕੁਝ ਵੀ ਗਲਤ ਨਹੀਂ ਕਰ ਰਿਹਾ ਤੇ ਭਵਿੱਖ ਵਿੱਚ ਵੀ ਗਊ ਰੱਖਿਆ ਦਾ ਕੰਮ ਜਾਰੀ ਰੱਖੇਗਾ।
पूरे देश में ही गौरक्षा का काम चल रहा है, 22 स्टेट में हम लोग काम कर रहे हैं। हाँ, ये हमें इसलिए ज़रूरत पड़ी क्योंकि कानून बना हुआ है, पंजाब में भी कानून बना, उसके बावजूद कानून की उल्लंघना करके कसाई लोग यहाँ से गायें उठा के लेके जाते हैं तस्करी करके, तो पुलिस के भी नाकाबंदी तोड़ते हैं। उसके बाद जब देखते हैं कोई गोलियां चलाते हैं हमारे ऊपर, गाड़ियां तोड़ देते हैं। अभी भी मेरे पास गाड़ियां खड़ी हैं जिनके ऊपर गोलियों के निशान हैं। तो फिर इसको हम किसी भी कीमत पे गायें तो कटने के लिए नहीं जाने देंगे। गायें हमारे धर्म के साथ जुड़ी हुई है, हमारी आस्था के साथ जुड़ी है।